ਇਹ ਆਪਾਂ ਕੀਤਾ ਸ਼ੁਰੂ 2-2:30 ਵਜੇ ਕਰਤਾ ਹਨਾ।
ਗੁਰਪੁਰਬ ਰਵਿਦਾਸ ਬਾਰੇ ਦੱਸ ਨਾ ਬੋਲ ਕੇ।
ਬਾਬੇ ਗੁਰੂ ਰਵਿਦਾਸ ਜੀ ਦਾ
ਲਾਈਕ ਜ਼ਿਆਦਾ ਆਉਣੇ ਆ ਫਿਰ ਚਲੋ।
ਗੁਰਪੁਰਬ ਆ ਤੇ ਦੇਗਾਂ ਦੂਗਾਂ ਧੋ ਹੋ ਗਈਆਂ ਮੇਰੀਆਂ ਚੱਪਲਾਂ ਯਾਰ।
ਸੇਵਾਦਾਰ ਆਪਣੇ
ਆਹ ਭਲਵਾਨ ਪਿਆ।
ਸਾਂਭਣ ਡਏ ਆ।
ਲੋ ਵੀ ਦੇਗ ਦੂਗ ਹੋ ਗਈ ਧੋ ਤੇ ਰਾਤ ਦੇ ਆਪਾਂ ਇੱਥੇ ਸੀਗੇ, ਸੋਚਿਆ ਕਿ ਚਲੋ ਬਲੌਗ ਕਰ ਲਈਏ ਮਾੜਾ ਸ਼ੂਟ ਹੋਵੇ। ਕੱਲ ਦਾ ਵੀ ਤੁਹਾਨੂੰ ਜਿੰਨਾ ਵੀ ਹੋ ਸਕੇ ਕੱਲ ਦਾ ਵੀ ਦਿਖਾਵਾਂਗੇ। ਕਿਉਂ ਵੀ ਜੈਂਕੀ ਸਿੰਘ?
ਹਾਂਜੀ ਭਾਜੀ।
ਮਾੜਾ ਬੋਲੋ ਕੁਛ।
ਬੋਲਣਾ ਕੀ ਆ, ਦੇਗ ਨੂੰ ਹੱਥ ਪਾਓ ਭਾਜੀ ਬਸ।
ਹੈਂ ਦੇ
ਹੋਰ ਮੁੜ ਕੇ ਆ ਕੇ ਗਾਲਾਂ ਚੰਗੀ ਤਰ੍ਹਾਂ ਧੋਤੀ, ਸੋਨੀ ਭਾਈ ਨੂੰ ਪੁੱਛ ਲਓ ਧੋਤੀ।
ਸੋਨੀ ਭਾਜੀ, ਦੇਗ ਕਿੱਦਾਂ ਧੋਤੀ ਆ?
ਹਾਂਜੀ ਹਾਂਜੀ ਭਾਜੀ। ਹਾਂਜੀ ਬਿਲਕੁਲ ਜੀ। ਜੇ ਕਹੋ
ਧੋਤੀ ਕਿ ਐਵੇਂ ਬਸ ਤੇ ਲੱਗੇ ਡਰਾਮੇ ਕਰਨ?
ਭਾਜੀ, ਨਹੀਂ ਜੇ ਕਹੋ ਤਾਂ ਦੁਬਾਰਾ ਧੋ ਦਿੰਦੇ, ਸਾਨੂੰ ਕੀ ਆ, ਅਸੀਂ ਸੇਵਾ ਕਰਨੀ ਹੈ ਭਾਜੀ।
ਸੇਵਾ ਨਹੀਂ, ਸੇਵਾ ਸੇਵਾ ਵਾਕਈ ਸੇਵਾ ਕਰ।
ਬਾਕੀ ਆ ਫੋਰਚੂਨਰ ਕਿੱਧਰ ਲਾਉਣੀ ਆਪਣੀ?
ਇਹ ਫੋਰਚੂਨਰ ਭਾਈ ਮਾੜਾ ਇੱਥੇ ਸਵੇਰੇ ਮੈਂ ਉਹ ਭਾਈਆਂ 'ਚ ਖੜੀ ਕਰਨੀ ਆ, ਉਹ ਗਾਰਾ ਗੂਰਾ ਲੱਗਾ ਟਾਇਰਾਂ ਟੂਰਾਂ ਨੂੰ ਚੰਗਾ।
ਪਾਣੀ ਪੂਣੀ ਛਿੜਕ ਕੇ ਆਪਾਂ ਸਫਾਈ ਵੀ ਕਰਨੀ ਆ।
ਹਾਂ, ਤੇ ਹੁਣ ਬਲੌਗ ਕੀਤਾ ਗਾ ਸ਼ੁਰੂ ਗਿਆ ਜੀ, ਇੱਦਾਂ ਬੈਠੇ ਹੈਗੇ। ਮੈਂ ਕਿਹਾ ਚੱਲ ਰਾਤ ਨੂੰ ਸ਼ੁਰੂ ਕਰਦੇ ਆ, ਦਿਨ ਨੂੰ ਤਾਂ ਸਾਰੇ ਹੀ ਕਰਦੇ ਆ। ਤੇ ਮੁੱਕ ਦੀ ਗੱਲ ਤੁਹਾਨੂੰ ਸੱਚ ਦੱਸ ਹੀ ਦਿੰਦਾ, ਗੁਰੂ ਘਰ ਖੜੇ ਆ, ਚੇਤਾ ਹੀ ਹੁਣ ਆਇਆ। ਚੱਲ ਬਾਬਾ ਜੀ ਲੱਗੇ ਪਾਠ ਕਰਨ, ਇੱਕ ਵਾਰੀ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ ਜਾ ਕੇ। ਚਲੋ ਜੀ, ਇਹ ਆਪਾਂ ਅੰਦਰ, ਇਹ ਅਸੀਂ ਸਵੇਰ ਦੀ ਮਤਲਬ ਕਿ ਇੱਥੇ ਹੀ ਆ, ਸੇਵਾ ਕਰਨ ਲੱਗੇ ਹੋਏ ਬਾਬੇ ਗੁਰਦੁਆਰੇ। ਤੇ ਹੁਣ ਬਾਹਰ ਜਿੰਨਾ ਵੀ ਆ ਝਾੜੂ ਝੂੜੂ ਮਾਰਨਾ ਤੇ ਦਿਖਾਵਾਂਗੇ ਮਤਲਬ ਕਿ ਸਵੇਰ ਨੂੰ। ਹੁਣ ਜਾ ਕੇ ਘਰੇ ਮਤਲਬ ਕਿ 5 ਕੁ ਵਜੇ, 5-6 ਵਜੇ ਜਾ ਕੇ ਪੈ ਜਾਂਗੇ, 2-3 ਘੰਟੇ ਰੈਸਟ ਕਰਾਂਗੇ। ਉਸ ਤੋਂ ਬਾਅਦ ਫੇਰ ਆਵਾਂਗੇ, ਫੇਰ ਲੰਗਰ ਪਾਣੀ ਜੋ ਵੀ ਆ ਇੱਥੇ ਬਣਾਵਾਂਗੇ, ਸਾਰਾ ਕੁਝ ਦਿਖਾਵਾਂਗੇ। ਇੱਧਰ ਆਪਣੇ ਬਾਬਾ ਜੀ ਪਏ ਨੇ ਸਾਰੇ ਤੇ ਮੁੰਡੇ ਲੱਗੇ ਆ।
ਗੁਰੂ ਜੀ ਦਾ ਬਾਲਟੀ ਲਿਆ, ਉਦੋਂ ਵੀ ਬਾਲਟੀ ਚੱਕਣੀ ਬਾਲਟੀਆਂ ਪਾਉਣੀਆਂ ਦੇਖ ਕੇ ਚਾਚਾ ਜੀ ਕਹਿੰਦੇ
ਹੈਂ, ਇਹ ਚਾਚਾ ਜੀ ਮੈਨੂੰ ਕੁਛ ਨਹੀਂ ਪਤਾ, ਮੈਨੂੰ ਤਾਂ ਚਾਹ ਹੀ ਬਣਾਉਣੀ ਆਉਂਦੀ ਆ।
12 ਕੱਢੇ ਸੀ ਮੇਰੇ ਖਿਆਲ ਨਾਲ, 12 ਪਾ ਲਏ।
ਇਹ ਤੁਸੀਂ ਦੇਖੋ।
ਸੋਨੀ ਕਿੰਨੀਆਂ ਪਾਤੀਆਂ ਵੀਰੇ?
ਤੇ ਹੁਣ ਜਿੱਦਾਂ ਹੁਣ ਆਪਾਂ ਰਾਤ ਨੂੰ ਸ਼ੁਰੂ ਕੀਤਾ, ਸਵੇਰ ਦਾ ਜੋ ਵੀ ਪ੍ਰੋਗਰਾਮ ਆ ਸਾਰਾ ਆਪਾਂ ਕਲਿੱਪਾਂ ਸਾਰੀਆਂ ਦਿਖਾਵਾਂਗੇ, ਲੰਗਰ ਬਣਦਾ ਸਾਰਾ A to Z।
ਪੂਰਾ ਸਾਰਾ ਜਿੰਨੀ ਵੀ ਸੰਗਤ,
ਕਿਉਂ ਵੀ ਸੋਹਣੀ ਸਿੰਘ, ਇਹ ਤਾਂ ਬੰਦਾ ਪਛਾਣ ਲਿਆ ਹੋਣਾ।
ਜਿੰਨੇ ਵੀ ਭੈਣ ਭਰਾਵਾਂ ਦਾ ਸੰਯੋਗ ਦਾਲ ਦੇ ਵਿੱਚ ਪੈਣਾ ਆ, ਤੁਹਾਨੂੰ ਜ਼ਰੂਰ ਦਿਖਾਇਆ ਜਾਊਗਾ ਜੀ।
ਹਾਂ, ਸਾਰਾ ਜੀ A to Z। ਇਹ ਤਾਂ ਬੰਦਾ ਪਛਾਣ ਲਿਆ ਹੋਣਾ ਤੁਸੀਂ। ਇਹ ਮੋਟਰ ਤੇ ਇਹਨੇ ਬਣਵਾਇਆ ਸੀਗਾ, ਹਲਵਾਈ ਆ।
ਇਹ ਸਾਡਾ ਹਲਵਾਈ ਆ ਜੀ ਮੇਨ।
ਨਹੀਂ ਬੰਦਾ ਉਹ ਕਾਰੀਗਰ ਆ, ਇੱਕ ਨੰਬਰ ਆ, ਇੱਕ ਨੰਬਰ। ਜਗ੍ਹਾ ਦਾ ਕੋਈ ਸਿਸਟਮ ਜਿਹਾ ਨਹੀਂ ਸੀਗਾ, ਮਤਲਬ ਕਿ ਕੋਈ ਕਮੇਟੀ ਨਹੀਂ ਸੀਗੀ ਇੱਥੇ, ਫਿਰ ਕਮੇਟੀ ਬਣਾਈ ਅਸੀਂ, ਬਣੇ ਮੁੰਡੇ ਮੁੰਡੇ ਆਪ ਹੀ ਪੰਜ ਸੱਤ ਜਾਣੇ ਤੇ ਸਿਆਣੇ ਲਏ ਮਾੜੇ ਮੋਟੇ, ਮਾੜੇ ਮੋਟੇ ਕਹਿ ਲਓ, ਇੱਕ ਦੋ ਲੈ ਲਏ। ਤੇ ਆਹ ਸਾਰਾ ਸ਼ੈੱਡ should ਅਸੀਂ ਆਪ ਹੀ ਜਿੰਨੇ ਹੋ ਸਕੇ ਬਾਬੇ ਦੀ ਕਿਰਪਾ ਨਾਲ ਜਿੰਨਾ ਕੁ ਸੰਯੋਗ ਮਿਲਿਆ, ਤੇ ਬਾਕੀ ਕਰਾਉਣ ਵਾਲਾ ਤਾਂ ਵਾਹਿਗੁਰੂ ਹੀ ਆ, ਕਿਉਂ ਵੀ?
ਇਹ ਤਾਂ ਹੈ, ਮਹਾਰਾਜ ਆਪੇ ਕਰਾਉਂਦਾ।
ਹਾਂ, ਬਸ ਤੋਰਤਾ ਉਹਨੇ ਅੱਗੇ ਨੂੰ ਤਾਂ ਆਹ ਸ਼ੈੱਡ should ਪਾਇਆ ਆ। ਤੇ ਇੱਥੇ ਇਹ ਉੱਦਾਂ ਹੀ ਜਗ੍ਹਾ ਮਤਲਬ ਕਿ ਫ੍ਰੀ ਪਈ ਸੀਗੀ, ਕੋਈ ਕੰਮ ਨਹੀਂ ਸੀਗੀ। ਉਹ ਸਾਹਮਣੇ ਓਪਨ ਸੀਗਾ, ਬੰਦਾ ਉੱਧਰ ਦੀ ਘੁੰਮ ਕੇ ਜਾ ਸਕਦਾ ਹੈਗਾ। ਤੇ ਫਿਰ ਉਹ ਉੱਥੇ ਕੰਧ ਕੀਤੀ ਆ ਤੇ ਇੱਧਰ ਅਸੀਂ ਆਹ ਬਣਾ ਤਾ ਲੰਗਰ ਪਾਣੀ ਦਾ। ਗੁਰਦੁਆਰੇ ਜੋ ਵੀ ਪ੍ਰੋਗਰਾਮ ਹੋਊਗਾ ਇੱਥੇ ਲੰਗਰ ਪਾਣੀ ਇੱਥੇ ਬਣਿਆ ਕਰੂਗਾ। ਓਕੇ।
ਸਾਰੀ ਡੈਕੋਰੇਸ਼ਨ ਜੋ ਵੀ ਸਾਰੀ ਆਪ ਕੀਤੀ, ਕੋਈ ਬੰਦਾ ਬਾਹਰੋਂ ਨਹੀਂ ਬੁਲਾਇਆ।
ਹਾਂ, ਤੇ ਜੈਂਕੀ ਭਾਜੀ ਕਹਿੰਦੇ ਕਿ ਜੋ ਵੀ ਇੱਥੇ ਡੈਕੋਰੇਸ਼ਨ, ਜੋ ਵੀ ਲਾਈਟਾਂ ਲੂਟਾਂ ਲਾਈਆਂ, ਇਹ ਜੈਂਕੀ ਭਾਈ ਹੁਣਾਂ ਨੇ ਲਾਈਆਂ, ਆਪ ਲਾਈਆਂ, ਕੋਈ ਬੰਦਾ ਬਾਹਰੋਂ ਨਹੀਂ। ਇੱਥੇ ਜੋ ਵੀ ਕੱਚਾ ਸੀਗਾ ਸਾਰਾ ਕੁਛ ਇੱਥੇ ਹੁਣ ਬੂਟੇ ਬਾਟੇ ਲਾਵਾਂਗੇ A to Z। ਤੇ ਅੰਦਰ ਵੀ ਹਾਲੇ ਕੰਮ ਹੋਣ ਵਾਲਾ ਆ, ਟਾਈਲਾਂ ਟੂਲਾਂ ਲੱਗੂਗੀਆਂ। ਹਰੇਕ ਬੰਦੇ ਦੀਆਂ, ਜਿਹੜੇ ਪੁਰਾਣੇ ਬੰਦੇ ਆ, ਉਹਨਾਂ ਦੀਆਂ ਯਾਦਾਂ ਆ ਇਸ ਜਗ੍ਹਾ ਨਾਲ, ਇਸ ਥਾਂ ਦੀਆਂ। ਇੱਥੇ ਬਹਿੰਦੇ ਹੁੰਦੇ ਸੀਗੇ, ਇੱਥੇ ਬੋਹੜ ਹੁੰਦਾ, ਬੋਹੜ ਵੀ ਹੱਲੇ ਵੀ ਆ, ਮਤਲਬ ਕਿ ਬੋਹੜ ਦੇ ਥੱਲੇ ਬਹਿੰਦੇ ਹੁੰਦੇ ਸੀਗੇ, ਗੱਪਾਂ ਸ਼ੱਪਾਂ ਜੋ ਵੀ ਪੁਰਾਣੇ ਬੁੱਢੇ ਬਹਿੰਦੇ ਹੁੰਦੇ ਸੀਗੇ ਉਹ ਇੱਥੇ ਨਾਲ ਇੱਥੇ ਜਗ੍ਹਾ, ਇਹ ਬਹੁਤ ਯਾਦਾਂ ਜੁੜੀਆਂ, ਇਹ ਜੱਦੀ ਕਹਿ ਲਓ, ਮਤਲਬ ਕਿ ਪਿੰਡ ਦੀ ਜਗ੍ਹਾ ਆ ਉਹ ਵਾਲੀ। ਤੇ ਅਸੀਂ ਵੀ ਇੱਥੇ ਹੀ ਆਪਣਾ ਬਚਪਨ ਜੋ ਵੀ A to Z ਜੋ ਵੀ ਇੱਥੇ ਸੀਗੇ, ਅਸੀਂ ਘੁੰਮਦੇ ਰਹੇ, ਬਚਪਨ ਇੱਥੇ ਹੀ ਲੰਘ ਗਿਆ ਸਾਡਾ ਜਗ੍ਹਾ ਤੇ। ਤੇ ਹੁਣ ਅਸੀਂ ਕਮੇਟੀ ਬਣੀ ਆ।
ਭਾਜੀ, ਜਿਹੜਾ ਗੁਰਪੁਰਬ ਆ ਰਿਹਾ, 3500 ਸੰਗਤ ਆ ਸਵੇਰੇ।
ਹੈਂ?
3500 ਸੰਗਤ ਆ ਸਵੇਰ ਦੀ।
ਹਾਂ, ਸਵੇਰ ਦੀ ਨਾ।
3500 ਪਲੱਸ ਆ।
ਪਲੱਸ ਆ ਨਾ, ਚੱਲ ਵਧੀਆ।
ਤਾਂ ਆਪਾਂ ਦੋ ਦੇਗਾਂ, ਇੱਕ ਸਗਲਾ, ਇੱਕ ਦੇਗ, ਦੋ ਸਗਲੇ ਦਾਲਾਂ ਦੇ ਰੱਖ ਲਏ, ਇੱਕ ਸ਼ਾਇਦ ਸਬਜ਼ੀ ਬਣੂਗੀ ਨਾਲ।
ਸਬਜ਼ੀ ਬਣੂਗੀ? ਓਕੇ ਓਕੇ। ਲੰਗਰ ਪਾਣੀ 'ਚ ਕੀ ਕੀ ਹੋਊਗਾ?
4 ਵਜੇ ਬੀਬੀ ਆਏ ਨੇ ਰੋਟੀਆਂ ਨੂੰ।
4 ਵਜੇ? ਤੇ ਕੀ ਕੀ ਹੋਊਗਾ?
4 ਵਜੇ। ਦਾਲ।
ਦਾਲ ਆ, ਸਬਜ਼ੀ ਆ, ਗਾਜਰਾਂ, ਮਟਰ ਸਭ ਵਿੱਚ।
ਆ ਦੇਖੋ, ਸਾਰੀ ਤੁਹਾਡੇ ਸਾਹਮਣੇ ਕੱਟੀ ਪਈ ਹੈ।
ਓਕੇ ਓਕੇ ਓਕੇ। ਆ ਕੱਟੀਆਂ ਹੋਈਆਂ ਨਾ। ਮੈਂ ਉਹ ਦੱਸਦਾ ਮੈਂ ਕਿਹਾ ਇਦਾਂ ਮਾਹੌਲ ਕੀ ਸੀਗਾ ਜਗ੍ਹਾ ਦਾ।
ਉਹ ਪਿਆਜ਼ ਕੱਟਣੇ ਆਪਾਂ ਰਹਿੰਦੇ ਆ।
ਫਿਰ ਕਮੇਟੀ ਬਣੀ, ਫਿਰ ਚਲੋ ਥੋੜੇ ਟਾਈਮ ਵਿੱਚ ਰੰਗ ਰੁੰਗ A to Z ਆ ਸਾਰਾ ਕੁਝ ਇੱਥੇ ਬਹੁਤ ਵਧੀਆ ਕਰਤਾ।
ਇੱਥੇ ਪਾਣੀ ਪੂਣੀ ਛਿੜਕਾ ਦਈਏ ਹੁਣ ਪੈਪ ਲਾ ਕੇ।
ਹਾਂ, ਮਾੜਾ ਸਫਾਈ ਕਰਨੀ ਹੁਣ ਇੱਥੇ ਆਪਣਾ ਰਹਿ ਗਿਆ ਕੰਮ, ਸਫਾਈ ਦਾ ਰਹਿ ਗਿਆ ਤੇ ਬੂਟੇ ਲਾਉਣੇ ਜਿਹੜੇ ਆਪਾਂ ਉਹ ਬਾਅਦ ਚੋਂ ਹਨਾ, ਪ੍ਰੋਗਰਾਮ ਤੋਂ ਬਾਅਦ।
ਸਫਾਈ ਦਾ।
ਇਹ ਆ ਜੀ ਪਰਜੀਆਂ ਰੋਡ, ਖੁਰਮਪੁਰ।
ਬਿਲਕੁਲ, ਸ਼ਾਹਕੋਟ ਨੂੰ ਚੱਲ ਜਾਂਦੀ ਸੜਕ।
ਹਾਂ, ਇਹ ਸ਼ਾਹਕੋਟ ਨੂੰ ਜਾਂਦੀ ਆ ਇੱਥੇ ਆ। ਤੇ ਹੁਣ ਅਗਲਾ ਜੋ ਵੀ ਆ ਤੁਹਾਨੂੰ ਸਵੇਰ ਨੂੰ ਦਿਖਾਵਾਂਗੇ, ਲੰਗਰ ਪਾਣੀ ਸੇਵਾ ਜੋ ਵੀ ਆ ਤੁਹਾਨੂੰ।
ਚਾਹ ਰੈਡੀ ਹੈ ਜੀ, ਚਾਹ ਕਹਿੰਦੇ ਪੀਣੀ ਹੋਵੇ
ਚਾਹ ਦਾ ਆਪਾਂ ਤਿੰਨ ਚਾਰ ਚਾਰ ਵਾਰੀ ਪੀ ਲਈ ਚਾਹ, ਕਿਉਂ ਸੋਨੀ?
ਮਾੜੇ ਲਗਾ ਮਾਰ, ਪਾਣੀ ਬਹੁਤ ਹੈ ਨਾ।
ਹਾਂ, ਆਪ ਹੀ ਕਰਦੇ ਆ ਇਹਦਾ। ਹੁਣ ਤੁਹਾਨੂੰ ਬਾਕੀ ਸਵੇਰ ਨੂੰ ਦਿਖਾਵਾਂਗੇ, A to Z cover ਕਰਾਂਗੇ। ਇਹਨਾਂ ਨੂੰ ਸਬਸਕ੍ਰਾਈਬ ਕਰ ਲਓ ਜਿੰਨੇ ਦੇਖਦੇ ਲੋਕਲ ਬੰਦੇ ਆਪਣੇ ਖੁਰਮਪੁਰ, ਮਹਿਰਪੁਰ ਵਾਲੇ ਜਿੰਨੇ ਦੇਖਦੇ ਆ, ਕਿਉਂਕਿ ਹੁਣ ਸਾਰਾ ਕੁਝ ਚੱਲਿਆ ਕਰਨਾ ਇਸ ਬਲੌਗ 'ਚ। ਮਹਿਰਪੁਰ 'ਚ ਮੈਂ ਕਹਿੰਦਾ ਬਲੌਗ ਵਾਲਾ ਮੈਂ ਹੀ ਆ ਇਕੱਲਾ, ਪਹਿਲਾ ਹੀ ਬੰਦਾ ਆ ਮੈਂ ਖਾਨਾ ਮਹਿਰਪੁਰ ਵਿੱਚ। ਲਾਗੇ ਛਾਗੇ ਮਤਲਬ ਕਿ ਹੋਊਗੇ ਬੰਦੇ, ਪਰ ਮਹਿਰਪੁਰ ਵਿੱਚ ਮੈਂ ਕੋਈ ਸੋਹਣੀ ਸਿੰਘ ਆਪਾਂ ਹੀ ਆ।
ਆਪਾਂ ਹੀ, ਆਪਾਂ ਹੀ।
ਤੇ ਆਪਾਂ ਹੀ ਮਾੜਾ ਮਾਹੌਲ ਚਾਲ ਸਾਰਾ ਦਿਖਾਇਆ ਕਰਨਾ A to Z, ਠੀਕ ਆ? ਜਿੱਦਾਂ ਆਪਾਂ ਘੁੰਮਦੇ ਫਿਰਦੇ A to Z ਸਾਰਾ ਕੁਝ ਕਰਿਆ ਕਰਨਾ ਆਪਾਂ। ਸਰਬੱਤ ਦਾ ਭਲਾ ਮੰਗਿਆ ਕਰੋ। ਲੋ ਵੀ ਹੋਣ ਲੱਗੀਆਂ ਸੰਗਤਾਂ। ਧੋਣਾ ਕਿੱਥੇ ਤੱਕ ਆ ਗੁਰੂ ਆਹ ਸਾਰਾ?
ਭਾਜੀ, ਆਪਾਂ ਸਵੇਰੇ ਉੱਥੇ ਪ੍ਰਸ਼ਾਦਾ ਬਣਨਾ ਆ, ਮਿੱਟੀ ਸਾਰੀ ਅੰਦਰ ਜਾਣੀ। ਮੈਂ ਕਿਹਾ ਇੱਥੇ ਪਹਿਲਾਂ ਛਿੜਕ ਲਈਏ ਪਾਣੀ।
ਹਾਂ ਹਾਂ, ਦੇਖੋ ਦੇਖੋ ਵੀ ਕਿੱਦਾਂ ਕਰਦੇ। ਉਹ ਵੀ ਮੈਂ ਵੀ ਦਿਖਾ ਦਵਾਂ ਅੱਜ।
ਉਹ ਬਾਹਰ ਕੱਢ, ਬਾਹਰ ਕੱਢ, ਬਾਹਰ ਬੰਦ।
ਹੁਣ ਲੱਗੇ ਆ ਜੀ ਬਾਹਰ ਧੋਣ। ਬਾਹਰ ਆਪਾਂ ਨੂੰ ਯਾਰ ਸਵੇਰੇ, ਇੱਥੇ ਤਾਂ ਸਵੇਰੇ ਧੋਣਾ ਸੀਗਾ, ਹੁਣੀ ਇੱਥੇ ਝਾੜੂ ਵੀ ਹੁਣੀ ਮਾਰ ਦਿੰਦੇ ਆਪਾਂ।
ਨਹੀਂ, ਆਪਾਂ ਪਾਣੀ ਛੱਡ ਕੇ ਕੀ ਝਾੜੂ ਮਾਰਨਾ ਆਪਾਂ?
ਬੱਲੇ ਸੋਨੀ।
ਪਾਣੀ ਛੱਡ।
ਸੋਨੀ, ਤੂੰ ਭਾਗਾਂ ਵਾਲਾ ਆ, ਤੂੰ ਮੇਰੇ ਬਲੌਗ ਵਿੱਚ ਆਉਣਾ ਹੀ ਆਉਣਾ।
ਅੱਛਾ।
ਹੈਂ? ਜਿੱਦਾਂ ਮੈਂ ਡਿਫੈਂਡਰ ਵਿੱਚ ਬੈਠਾ, ਠੀਕ ਆ, ਹੈਗੀ ਤਾਂ ਭੀੜੀ ਆ ਉਹ।
ਆਹੋ।
ਮਤਲਬ ਕਿ ਬਹਾਇਆ ਤਾਂ ਮੈਨੂੰ ਵੀ ਨਹੀਂ ਕਿਸੇ ਨੇ ਵਿੱਚ। ਜਿੱਦਣ ਮੈਂ ਲੈ ਲਈ, ਪਰ ਤੈਨੂੰ ਜ਼ਰੂਰ ਬਹਾਊਂਗਾ।
ਠੀਕ ਆ ਭਾਈ।
ਠੀਕ ਆ।
Thank you ਤੁਹਾਡਾ।
ਤੇ ਵਿੱਚ ਬਹਿ ਕੇ ਤੂੰ ਉਹ
हाँ। कभी कभी अहिंसा का पथ पकड़ना पड़ता है। चल जा, चल।
ਮਤਲਬ ਜਿੱਥੇ ਮੱਥਾ ਟੇਕ ਲਈਦਾ, ਸਿਰ ਝੁਕਾ ਲੈਂਦੇ, ਵਾਹਿਗੁਰੂ ਬੋਲ ਲਈਦਾ। ਤਾਂ ਹੁੰਦੀ ਦੇਖੋ ਤੁਸੀਂ ਤੇ ਲਾਈਫ ਇੰਜੋਏ ਕਰਿਆ ਕਰੋ ਆਪਣੀ, ਚੜ੍ਹਦੀ ਕਲਾ 'ਚ ਰਿਹਾ ਕਰੋ ਸ਼ੇਰੋ। ਤੇ ਬਾਕੀ ਤੁਹਾਨੂੰ ਮਿਲਦੇ ਆ ਅੱਗੇ। ਕੀ ਹੋਇਆ? ਬਾਕੀ ਮਿਲਦੇ ਆ। ਪਿਆਜ਼ ਪਿਊਜ਼ ਕੱਟ ਕੇ ਫੇਰ ਤੁਹਾਨੂੰ ਮਿਲਦੇ ਆ ਸਵੇਰ ਨੂੰ। 3 ਕੁ ਘੰਟੇ ਰੈਸਟ ਕਰ ਲਈਏ ਨਾ, 3 ਕੁ ਘੰਟੇ ਕਰ ਲਈਏ ਨਾ, 2-3 ਘੰਟੇ। ਕਿਆ ਸੋਨੀ? ਲੋ ਵੀ, ਰੋਡ ਤਾਂ ਹੋ ਗਿਆ ਸਾਫ਼।
ਕਰਨਾ ਭਾਜੀ।
ਰੋਡ ਤਾਂ ਹੋ ਗਿਆ ਸਾਫ਼।
ਆਹ ਤੇ ਇੱਦਾਂ ਦਾ।
ਤੇ ਹੁਣ ਲੱਗੇ ਆ ਪਿਆਜ਼ ਕੱਟਣ। ਲੋ, ਸੇਵਾਦਾਰ ਦੇਖ ਲਓ ਆਪਣੇ।
ਆਪੇ ਜੀ ਆਪਣੀ ਡਿਊਟੀਆਂ ਤੇ ਆ ਗਏ ਅਸੀਂ। ਦਾਲ ਬਣਾਉਣ ਦੀ ਸਾਡੀ ਤਿਆਰੀ ਹੈ।
3:30 ਹੋ ਗਏ ਆ ਤੇ ਭਲਵਾਨ ਹੋਣੀ ਫੁਲਕਾ ਛਕਦੇ ਹੋਏ ਤੇ ਪਿਆਜ਼ ਕੱਟ ਦਿੱਤੇ ਆ ਤੇ ਦੇਗਾਂ ਚੜ੍ਹੀਆਂ ਹੋਈਆਂ ਚੁੱਲ੍ਹਿਆਂ ਤੇ। ਲੋ ਜੀ।
ਇਹ ਬਾਬੇ ਦੀ ਵੀ ਭਾਰੀ ਆ।
ਪਿਆਜ਼ ਤੂੰ
ਮਿਰਚਾਂ ਆਪਾਂ ਕਰਕੇ ਰੱਖ ਦੇਣੀ ਆ।
ਪਿਆਰ ਨਾਲ, ਪਿਆਰ ਨਾਲ ਤੂੰ ਪਿਆਰ ਨਾਲ,
ਮਿਰਚਾਂ ਹਾਂ ਪਹਿਲਾਂ ਆ ਹੋ ਜਵੇ ਨਾ ਪਹਿਲਾਂ ਲੱਗੂ ਵੀ ਨਾਲ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਹੁਣ ਆ ਪਿਆਜ਼ ਧੋ ਕੇ ਬਾਅਦ 'ਚ ਮਗਰੀ ਮਿਰਚਾਂ, ਫਿਰ ਕੀ ਇਹ ਤੋਂ ਅਗਲਾ ਕੰਮ ਕਿਹੜਾ ਵੇ?
ਅਦਰਕ,
ਅਦਰਕ, ਫਿਰ ਸਮਾਪਤੀ, ਟਮਾਟਰ, ਫਿਰ ਸਮਾਪਤੀ।
ਫਿਰ ਟਮਾਟਰ, ਇਹ ਸਮਾਪਤੀ ਆਪਣੀ।
ਚਲੋ ਜੀ,
ਸਾਨੂੰ ਤਾਂ ਇੰਨੀ ਸਮੱਗਰੀ ਦਾ ਹੀ ਪਤਾ।
ਓਏ ਪਰਾਤ ਚੱਕੋ ਯਾਰ, ਲਿਓ।
ਇਦਾਂ ਸੂਤ ਜਿਹਾ ਨਹੀਂ ਆਇਆ ਕੰਮ। ਲੋ ਵੀ ਹੁਣ ਲੱਗੇ ਆ ਸੌਣ, 5 ਵੱਜ ਗਏ ਆ, 5:30 ਵੱਜ ਗਏ ਹੋਣੇ ਆ। ਤੇ ਸੋਈਏ ਤੇ ਸਵੇਰ ਨੂੰ ਮਿਲਦੇ ਆਪਾਂ, ਦਿਖਾਉਂਦੇ ਆ ਅਗਲਾ ਪ੍ਰੋਗਰਾਮ। ਹੁਣ ਗੁੱਡ ਨਾਈਟ ਆ, ਟੇਕ ਕੇਅਰ। ਲੋ ਵੀ ਆਪਣੀ ਹੋ ਗਈ ਗੁੱਡ ਮਾਰਨਿੰਗ, 2 ਵੱਜ ਚੱਲੇ ਆ ਤੇ ਸੰਗਤਾਂ ਬੈਠੀਆਂ, ਮਾਹੌਲ ਚਾ ਰਾਤ ਵਾਲਾ ਹੀ ਆ। ਲੋ ਜੀ, ਰਾਤੀ ਜਿਹੜਾ ਬਣਾਇਆ ਲੰਗਰ ਤੇ ਅੱਜ ਵਰਤਾਅ ਹੋ ਰਿਹਾ ਤੇ ਸੰਗਤ ਖਾ ਰਹੀ ਆ। ਰਾਤ ਵਾਲਾ ਹੀ ਆ ਸੇਵਾਦਾਰ। ਇਹ ਕਹਿੰਦਾ ਮੈਂ ਘਰੇ ਗਿਆ ਹੀ ਨਹੀਂ।
ਹਾਂਜੀ, ਨਹੀਂ ਗਿਆ ਸੱਚੀ, ਨਹਾ ਕੇ ਸਿਰਫ ਵਾਪਸੀ ਆ ਗਏ ਜੀ।
ਹੈਂ, ਸਹੀ ਆ। ਲੋ ਜੀ ਬਰਾੜ ਸਾਹਿਬ, ਬਰਾੜ ਆਪ ਹੀ ਆ ਗਿਆ ਇੱਥੇ। ਹੈਂ ਕਲੰਗਰ ਆ ਵੀ ਬੰਦਾ ਦੇਖ ਲੋ,
ਹਾਂ
ਆ ਵੀ ਬੰਦਾ ਦੇ ਲੈ ਕੁੜਤੇ ਪਜਾਮੇ ਵਿੱਚ ਐ ਪੂਰਾ ਭੱਜਾ ਫਿਰਦਾ ਨਹੀਂ ਇਹਦੇ ਤੀ ਪਾਈ ਮੈਂ ਤੇ ਟੋਰ ਵੱਖਰੀ ਆ ਕਹਿੰਦੇ।
ਆਓ ਚਲਾ ਉਮਰ ਚੱਲੀਏ।
ਤੇ ਤੁਹਾਨੂੰ ਨਗਰ ਕੀਰਤਨ ਦਿਖਾਉਣੇ ਤੁਹਾਨੂੰ।
ਹਾਂ
ਇਹ ਕੋ ਖਾਣਾ ਸਾਰਿਆ।
ਆਹ ਤਾਂ ਪਰਸੋਂ ਦੇ ਭੈਣ ਚੋ ਇੰਨੇ ਆੜੇ ਖੂਹਦੇ ਆ ਨਾ, ਬੁੜੀਆਂ ਵੀ ਬੋਲਦੀਆਂ ਹਾਰ ਕੇ ਭਰਾਵਾ ਮੋਹਨ ਤੇ ਕਹਿਣਾ ਭਰਾਵਾ ਹੈ ਨਹੀਂ, ਅਸੀਂ ਕੀ ਕਰੀਏ। ਪਰ ਫੇਰ ਵੀ ਤਿੰਨਾਂ ਚੌਂ ਨੂੰ ਖਲਾ ਹੀ ਹੋ ਜਾਂਦੇ ਆ ਨਾ ਕਰਦੇ ਕਰਦੇ ਵੀ।
ਬਰਾੜ
ਅੱਛਾ, ਇਦਾਂ ਰਹਿ ਹੁੰਦਾ।
ਸਹੀ ਗੱਲ ਆ, ਐਨ ਤਪੱਸਿਆ
ਚੱਲ
ਚਾਚਾ, ਤੇਰੇ ਤੋਂ ਚਲਾਉਣ ਵਾਲਾ ਕੈਸ਼ ਹੀ ਹੈ ਤੇਰੇ ਤੋਂ?
ਲੱਗੀ ਪਈ ਆ ਚਾਚੇ ਦੀ।
ਬਸ ਠੀਕ ਹੈ।
ਆਹੋ ਕਿੰਦੇ ਨੂੰ ਮੈਂ ਤਾਂ ਭਰਾਵਾ ਕੁਦਰਤੀ ਵਾਲਾ ਮੋਰੇ ਮੋਰੇ ਤਾਂ ਫੜਾ ਕੇ ਗਿਆ ਬਈਆਂ ਵਾਲਾ ਦੂਆ।
ਬਰਾੜ ਗੱਲ ਦੱਸ ਕੋਈ ਵਲੌਗ ਬਣਦਾ।
ਹੈ ਓਏ ਹੀਰੇ ਦਾ ਮੁੰਡਾ।
ਬਲੌਗ ਵੀਰੇ ਵੀ ਅੱਜ ਨਗਰ ਕੀਰਤਨ ਹੈ ਰਵਿਦਾਸ ਮਹਾਰਾਜ ਦੀ, ਫਿਰ ਅੱਜ ਜਨਮ ਦਿਹਾੜਾ, ਵਧਾਈਆਂ ਪਹਿਲਾਂ ਸਾਰੇ ਭਰਾਵਾਂ ਨੂੰ ਆਪਣੇ ਨੂੰ। ਬਾਕੀ ਇਦਾਂ ਵੀ ਤੁਹਾਡਾ ਮਹਿਤਪੁਰ ਦੀ ਸੜਕਾਂ ਦਾ ਬਹੁਤ ਬੁਰਾ ਹਾਲ ਹੈ।
ਸਹੀ ਗੱਲ ਆ।
ਇਹ
ਤੁਸੀਂ ਕਿਹੜੇ ਕੰਮ ਆਏ ਸਾਡੇ ਤੇ ਵੀ ਦੱਸੋ।
ਉਹ ਤਾਂ ਸਾਰਿਆਂ ਨੂੰ ਪਤਾ ਹੀ ਆ, ਇਹ ਬਰਾੜ ਸਾਹਿਬ ਏਰੀਏ 'ਚ ਆਏ ਹੋਏ, ਹਾਲਾਤ ਮੰਦੇ ਆ ਤੁਹਾਡੇ ਏਰੀਏ ਦੇ ਵੀ।
ਦੋ ਬਰਾੜ ਆਏ ਅੱਗੇ, ਇੱਕ ਤਾਂ ਇੱਕ ਸੀ, ਹੁਣ ਦੋ ਆ, ਮੈਂ ਵੀ ਆ ਗਿਆ। ਫਿਰ ਤਾਂ ਬੇੜਾ ਹੀ ਪੈ ਗਿਆ ਮੈਨੂੰ ਲੱਗਦਾ।
ਨਾ ਸਹੀ ਆ।
ਹਾਂ, ਠੀਕ ਆ।
ਨਹੀਂ ਸੋਨੀ ਕਿੱਦਾਂ ਭਾਇਆ, ਕੈਮ ਕੂਮ ਕੀਤਾ ਕਿੱਦਾਂ ਕਿ ਨਹੀਂ?
ਉਹਨੀ ਰੋਟੀਆਂ ਦਾ ਖਾ ਲੀਆਂ ਹੋਣੀ ਇੱਥੇ ਪਕਾਇ ਵੀ ਹੋਣੀ ਆ।
ਬਰਾੜ ਸਾਹਿਬ ਬੈਠੇ ਆ ਸਾਡੇ ਫੇਰੇ ਤੇ।
ਦੂਜੇ ਬਰਾੜ ਸਾਹਿਬ ਵੀ ਲੰਘ ਗਏ ਆ।
ਬਰਾੜ ਸਾਹਿਬ ਢਿੱਡ ਕਿੱਦਾਂ ਕੱਢਿਆ?
ਉਹ ਨਗਰ ਕੀਰਤਨ ਕਰਕੇ ਆਇਆ ਉਹ ਤਾਂ।
ਨਹੀਂ ਢਿੱਡ ਕਿੱਦਾਂ ਕੱਢਿਆ?
ਤੁਹਾਡਾ ਭੈਣ ਦੀ ਛਿੱਕੀ ਹਵਾ ਦਾਰੂ।
ਲਾਣ ਪੀ ਪੀ ਕੇ ਬੁਰਾ ਹਾਲ ਆ।
ਦਾਰੂ ਪੀ ਕੇ ਭੈਣ ਸਵੇਰ ਨੂੰ ਡਬਲ ਰੋਟੀਆਂ ਬਹੁਤ ਬ੍ਰੈਡ ਬਰੂਡ ਭੈਣ ਦੇ ਪੀਜ਼ਾ ਭੈਣ ਦੀ।
ਡਬਲ ਰੋਟੀ ਬਣੇ ਇਹਨੂੰ ਨੀਂਦ ਨਹੀਂ ਆਉਂਦੀ।
ਤੇ ਲਾ ਪੁਲਿਸ ਵਾਲੇ ਦੀ ਗੱਡੀ ਦੀ ਨੰਬਰ ਪਲੇਟ ਦੂਜੀ ਆ, ਇਹਨਾਂ ਨੂੰ ਕੋਈ ਮਤਲਬ ਕੋਈ ਨਹੀਂ ਪੁੱਛਣ ਵਾਲਾ ਵੀ ਤੁਹਾਡਾ ਕੋਈ ਪਿਓ ਦਾ ਟੈਕਸ ਨਹੀਂਗਾ।
ਇਹਨਾਂ ਨੂੰ ਨਹੀਂ ਪੁੱਛਦਾ ਵੀ, ਇਹ ਦੂਜਿਆਂ ਨੂੰ ਕੀ ਕਰਨਾ ਇਹਨਾਂ ਨੇ। ਲੋ ਵੀ ਆ ਮਹਿਰਪੁਰ ਦੀ ਸੜਕ ਦੇਖ ਲਓ,
ਕਾਕਾ ਭਾਈ।
ਸਹੀ ਲੀਡ ਕਿੰਨਾ
ਆਪਾਂ ਨੂੰ ਵੀ ਦੇਖ ਲਓ।
ਹਾਂਜੀ ਭਾਜੀ। ਹੈਲੋ।
ਪਤਾ ਨਹੀਂ।
ਰੇਟ ਵੀ।
ਫੋਟੋ ਸੈਂਡ ਕਰੋ। ਸੁਨੇਲ ਦਾ ਨੰਬਰ ਹੈਗਾ ਕਿਹਦਾ?
ਜਾਮ ਲੱਗਣਾ
ਸੁਨੇਲ ਦਾ ਨੰਬਰ ਹੈਗਾ ਕਿਹਦਾ?
2 ਮਿੰਟ ਹੋ ਗਏ। ਕਿਹੜਾ ਉਹ ਭਰਾ ਮੇਰੇ ਸੁਨੇਹਾ ਨਾਲ ਬਣਦੀ ਨੀ ਗੀ,
ਸੁਨੇਲ ਦਾ।
ਅੱਡੇ ਚ ਇੱਧਰ ਲੈ ਜਾ।
ਮੈਨੂੰ ਸੋਨਾ ਹੀ ਨਹੀਂ ਪਿਓਰ ਦਿੰਦੇ। ਚਲੋ ਜੀ ਚਲੋ। ਅੱਜ ਮਹਿਰਪੁਰ ਦੇ ਹਾਲਾਤ ਦੇਖ ਲਓ, ਬਹੁਤ ਰਸ਼ ਲੱਗਣ ਲੱਗ ਪਿਆ ਬਰਾੜ ਇੱਥੇ, ਕੋਈ ਹੱਲ ਕਰ। ਦੂਜੇ ਬਰਾੜ ਕੋਲ ਤਾਂ ਹੋਇਆ ਨਹੀਂ ਹੈਂ।
ਉਹ ਤੋਂ ਗਾਂਹ ਲੈ ਜਾ, ਨਗਰ ਕੀਰਤਨ ਆ, ਉਹ ਅੱਡੇ ਚ ਲਾ ਲਾ ਗੱਡੀ ਆਪਣੀ।
ਇਹਨੇ ਤੋੜ ਦੇਣ ਜਿਹੜੀ ਹੁੰਦੀ
ਬਈ ਇੱਥੇ ਲਾ ਲਾ।
ਬੱਸ ਦੇ ਗਿੱਲ ਬੰਦਣੇ।
ਉਹ ਮੈਨੂੰ ਇੱਕ ਗੱਲ ਹੋਰ ਪਤਾ ਲੱਗੀ, ਕਹਿੰਦੇ ਜਿਹਦਾ ਆਹ ਸਰਪੰਚ ਸਾਲਾ ਕੀ ਕਰਦਾ ਲੰਗੜਾ।
ਬਸ ਬਸ ਬਸ, ਇੱਥੇ ਲਾ, ਇੱਥੇ ਲਾ, ਇੰਨੀ ਅੱਗੇ ਜਾਣਾ ਹੀ ਨਹੀਂ ਆਪਾਂ। ਮੈਂ ਚੱਲਦੀ ਆ।
ਮੇਰੀ ਗੱਲ ਤਾਂ ਸੁਣ ਲੈ, ਮੈਂ ਏਡਾ ਕਾਰੀਗਰ ਨਹੀਂ ਹੈਗਾ ਵੀ ਜਿੰਨਾ ਮੈਨੂੰ ਬਣਾਉਣ ਲੱਗੇ ਆ।
ਇਹ ਤੂੰ ਮਾੜਾ ਲਪੇਟਾ ਜਿਹਾ ਤਾਂ ਪਾ ਦੇ,
ਮੈਨੂੰ ਬਾਬਿਆਂ ਜਿਹਾ ਵਾਲਾ ਬੰਨਣਾ ਹੋਵੇ ਜਿਹੜਾ ਨਿਹੰਗ ਬੰਨ੍ਹਦੇ ਹੁੰਦੇ ਆ,
ਤੁਹਾਡਾ ਹੈ ਨੀਗਾ ਨਾ।
ਉਹ ਮੈਂ ਬੰਨ ਦੂੰਗਾ, ਤੂੰ ਟੈਨਸ਼ਨ ਨਾ ਲੈ। ਮੈਂ ਤਾਂ ਕਰਕੇ ਨਹੀਂ ਬੰਨਦਾ।
ਸੋਨੀ ਸਿੰਘ ਬੋਲ ਵੀ ਨਾਲ ਨਾਲ ਮਾੜਾ ਜਿਹਾ,
ਮੈਂ ਕਿਹਾ ਪਰਨਾ ਮੰਨ ਰਿਹਾ, ਬੋਲਦਾ ਬਾਅਦ ਚੋਂ।
ਤੇਰੀ ਤਾਂ ਆਵਾਜ਼ ਮਸੀ ਨਿਕਲਦੀ ਪਈ ਆ। ਉਂਗਲ ਤਾਂ ਨਹੀਂ ਮੋਰੇ ਹੁੰਦੀ ਤਾਂ ਨੂੰ ਕਰ
ਨਹੀਂ ਨਹੀਂ,
ਮੈਂ ਬੰਨਣ ਵੀ ਆਪੇ ਬੰਨ ਦੂੰਗਾ, ਪਾਸਾ ਸਾਰਾ ਹੀ
ਬਰਾੜ ਵਧੀਆ ਮੰਨਣਾ ਵਾ।
ਮਾੜਾ। ਤੂੰ ਵੀ ਘੁੰਮ ਘੁੰਮ ਲਾ, ਇੱਕ ਜਗ੍ਹਾ ਤੇ ਖੜਾ।
ਓਏ ਆਹੋ।
ਤੇਰਾ ਬੀਮਾ ਕਰਾਇਆ? ਦਿਖਾ ਮਾੜਾ ਜਿਹਾ ਐਨ ਗੱਲਬਾਤ ਦਿਖਾ।
ਦਿਖਾਉਂਦੇ ਦਿਖਾਉਂਦੇ ਪਰਨਾ ਬਹੁਤ ਸੋਹਣਾ ਬੰਨ ਰਿਹਾ ਮੁੰਡਾ।
ਫਟੇ ਮੂੰਹ ਜਦੋਂ ਕੋਈ ਇਦਾਂ ਕਵੇ ਫੇਰ ਨਹੀਂ ਚੰਗੀ ਚੀਜ਼ ਵੱਜਦੀ ਹੁੰਦੀ।
ਹਲੋ ਵੀ
ਇਧਰੋਂ ਸਾਫ਼ ਕਰ,
ਉਹ ਮੈਂ ਕਰਦਾ ਇੱਕ ਮਿੰਟ, ਮੈਂ ਕਿਹੜਾ ਇੱਥੇ ਚਾਰ ਦਿਨ ਮੇਰਾ।
ਇੱਕ
ਉਹ ਲੜ ਥੱਲੇ ਕਰ।
ਓਏ ਇੱਕ ਮਿੰਟ ਆ ਜਾ ਯਾਰ ਉੱਪਰ ਜਾ, ਤੂੰ ਆਪਣੀਆਂ ਘੂਸੀਆਂ ਭੋਲਾ ਜਾਂ ਮੇਰੀਆਂ ਸੁਣ ਲਾ।
ਲੋ ਜੀ, ਨਹੀਂ ਹੈ ਤਾਂ ਗੱਲਬਾਤ ਉਦਾਂ ਦਾ ਗੱਲਬਾਤ ਤਾਂ ਹੈ।
ਕੁੱਤਾ ਲਾਏ ਤਾਂ ਬੰਦ ਹੀ ਫੜੀ ਗਿਆ।
ਇਹ ਸਾਲਾ ਤੈਨੂੰ ਸ਼ਰਦਾਈ ਘੋਟਣ ਵਾਲਾ ਬਣਾਤਾ।
ਉਹ ਜੋ ਮਰਜੀ ਮੈਂ ਬੰਦਾ ਠੀਕ ਹੈ, ਇੱਕ ਮਿੰਟ ਲਪੇਟਣਾ ਇਦਾਂ ਦਾ ਬਸ ਠੀਕ ਹੈ, ਉੱਤੇ ਸਹੀ ਆ, ਸਹੀ ਆ, ਪੁੱਤਾ ਲਾਤਾ
ਰੂਬਲਾ ਘੋਟਣਾ ਲੈ ਕੇ ਸ਼ਰਦਾਈ ਘੋਟਣ ਬੈਠਾ,
ਨਾ ਘੋਟਾ ਹੀ ਫੜਾ ਦੋ ਹੁਣ ਨਿੰਮ ਦਾ।
ਇਹ ਸਹੀ ਲੱਗਦਾ ਇਦਾਂ।
ਕੁੰਡੀ ਘੋਟਣਾ
ਸਹੀ ਲੱਗਦਾ ਤੂੰ
ਪੈਰਾਂ ਪਰ ਬਹਿ, ਫੇਰ ਪਤਾ ਲੱਗੂ ਕਿਦਾਂ ਲੱਗਦਾ। ਆਹ ਕੁੰਡਾ ਘੋਟਣਾ।
ਲੈ ਫੜਾ ਦੇ।
ਭੈਣ ਚੋਦ ਲੈਣੇ ਨੂੰ ਚੇਤਾ ਕੀਤਾ, ਸੱਚੀ ਆ ਗਿਆ। ਉਹ ਉੱਥੇ ਜਦੋਂ ਬੈਠੇ ਗੱਡੀ 'ਚ।
ਆਹ ਨੇ ਆ ਚਲੋ ਜੀ, ਬੰਦੇ ਚੱਕ ਲਏ ਬਰਾੜ ਸਾਹਿਬ।
Drink and drive.
ਹੈਂ ਬਰਾੜ ਸਾਹਿਬ, ਤੇਰਾ ਢਿੱਡ ਹੀ ਲੱਗੀ ਜਾਂਦਾ ਨਾਲ ਮਾਮਾ ਘੁੰਮ ਜੂਗਾ।
ਘੁਮਾ ਦਾਂਗੇ, ਆਪ ਘੁੰਮੇ ਫਿਰਦੇ।
ਉਹ ਖੱਬੇ ਮੋੜ ਜੂ ਗੱਡੀ ਤੋਂ।
ਨਗਰ ਕੀਰਤਨ ਪਾਰ ਕਰ ਗਏ ਕਿ ਨਹੀਂ ਹਜੇ?
ਨਹੀਂ, ਬਲੈਰੋ ਤੈਨੂੰ ਚਲਾਉਂਦੀ ਆ, ਤੂੰ ਬਲੈਰੋ ਨੂੰ ਚਲਾਉਂਦੇ ਆ ਹੈਂ?
ਖੱਬੇ ਮੋੜੀ ਬਰਾ ਟਰੱਕ ਤੋਂ ਅੱਗੇ।
ਕਿਉਂ ਤੇਰੀ ਯੂਨੀਅਨ ਹੈ ਤੂੰ
ਸਾਲੇ ਘਰ ਨੂੰ ਉਧਰ ਨੂੰ ਨੀ ਮੋੜਨੇ ਆ।
ਅਸੋ ਘਰ ਨੂੰ ਆ ਜਾਣਗੇ ਉਧਰੋਂ।
ਇਹ ਜੋਗਾ ਜੋਗਾ ਜੀ ਵੀ ਬੈਠੇ ਵਿੱਚ।
ਆਹੋ,
ਨਹੀਂ ਫਿਰ ਉਹਨੂੰ ਘਰ ਲਈ ਬੁਲਾ ਲਾ ਉਧਰ।
ਉਧਰ ਹੀ ਬੁਲਾ ਲਿਆ।
ਉਧਰ ਹੀ ਜਾਣਾ, ਇੱਧਰ ਨੂੰ ਮੈਂ ਖੱਬੇ ਪਾਲੀ, ਇੱਧਰ ਨੂੰ ਨਿਕਲ ਜਾਣਾ ਆਪਾਂ।
ਆ ਜਾ ਭਰਾਵਾ, ਆ ਜਾ ਆ ਜਾ ਆ ਜਾ।
ਬਾਲੇ ਤੱਤੇ ਆ ਬਲੈਰੋ ਵਾਲੇ ਤਾਂ।
ਮੁੱਲਾ ਮਲਾਜੂਦੀਨ ਚਲਾਉਂਦਾ ਸੀ ਗੱਡੀ, ਗੁੱਜਰ ਉਹਦੇ ਆਫਰੇ ਪਏ ਕੁੜੀ, ਉਹ ਗੋਹਾ ਖਾ ਖਾ।
ਗੋਆ ਖਾ
ਕੰਮ ਕਰਨ ਨੂੰ ਨਹੀਂ ਕੋਈ ਜੀ ਕਰਦਾ ਅੱਜ ਕੱਲ।
ਨਹੀਂ ਕਰਦਾ,
ਕਾਰੋਬਾਰ ਤਾਂ ਠੀਕ ਆ, ਨਹੀਂ ਚੱਲੀ ਜਾਂਦਾ ਵਧੀਆ।
ਚੱਲੀ ਜਾਂਦਾ।
ਦੀਪਾ ਸਹੀ ਰਵੇ ਫਿਰ ਤਾਂ ਸਾਰਾ ਕੁਝ ਸਹੀ ਆ।
ਹਾਂ
ਦੀਪੇ ਨੂੰ ਟੀਕਾ ਲਾਉਂਦੀ ਆ।
ਜਦ ਦੀਪੇ ਨੇ ਝੂਠ ਪਾਈ ਹੁੰਦੀ ਉਦੋਂ ਫਿਰ ਘਾਟੇ 'ਚ ਚੱਲਣ ਦੀ ਹੁੰਦੀ ਕੰਪਨੀ, ਘਾਟੇ 'ਚ ਵੀ ਨਹੀਂ ਪੂਰੀ ਪੂਰੀ ਚੱਲਣ ਦੀ ਹੁੰਦੀ ਆ।
ਹਾਂ, ਉਹ ਤਾਂ ਸਹੀ ਹੈ ਕੰਮ।
ਹਾਂ ਕੰਮ
ਸਿੱਧੇ ਚੱਲ ਚੱਲੀਏ ਟੋਏ ਵਾਲ ਦੀ ਕੀ ਜਾਣਾ ਰੂਗਾ।
ਸਿੱਧੇ ਟੋਏ ਵਾਲੇ ਕਿੰਨੇ ਆ ਕਿਤੇ
ਸਿੱਧੀ ਕਿਹੜੀ ਛੱਡ ਕੇ
ਰਹਿਣ ਦੇ, ਸਿੱਧੇ ਇੱਧਰ ਨੂੰ ਪਾਲਾ ਯਾਰ ਐਵੇਂ।
ਉਹ ਇਹ ਕਦੇ ਇੱਥੇ ਗਵਾਲੀਅਰ ਆਏ ਹੋਏ ਆ ਤੂੰ।
ਚਲੋ ਜੀ, ਹੁਣ ਅੱਗੇ ਤੁਹਾਨੂੰ ਪ੍ਰੋਗਰਾਮ ਅਗਲਾ ਦਿਖਾਉਣੇ ਜਲਦੀ। ਮੈਂ ਰਾਤ ਤੱਕ ਨਹੀਂ ਹੋ ਰਹੀ ਸੀ ਬੋਲੀ ਜਾਂਦਾ, ਅੱਗੇ ਤੁਹਾਨੂੰ ਦਿਖਾਉਣੇ, ਅੱਗੇ ਦਿਖਾਉਣੇ।
ਮਿਨੀ ਬਲੌਗ
ਮਿੰਨੀ ਬਲੌਗ ਨਹੀਂ, ਇਹ 10 ਮਿੰਟ ਦਾ ਬਣਨਾ, 10-12 ਮਿੰਟ ਦਾ।
ਉਹ ਸਰ ਇਹਨੂੰ ਕਾ ਬਰਾੜ ਦੇ ਫੋਨ ਤੋਂ ਕਰੋ ਮੜਾ ਜਾ।
ਭਰਾ ਫੋਨ ਕੱਢ।
ਸਾਰੇ ਪਾੜਾ
ਇੱਕ ਸਬਸਕ੍ਰਾਈਬ ਤਾਂ ਆ ਗਿਆ, ਸਬਸਕ੍ਰਾਈਬ ਆਇਆ ਵੀ ਮੋਟਾ ਜਿਹਾ ਹੀ ਆ।
ਫੜੋ ਫਿਰ। ਤੂੰ ਮੈਨੂੰ ਲਿੰਕ ਭੇਜ ਦੇਖੀ, ਮੈਂ ਸਬਸਕ੍ਰਾਈਬ ਕਰਾਉਂਦਾ, ਉਹਨੂੰ ਪਤਾ ਹੀ ਆ ਮੈਂ ਸਾਰੀ ਦਿਹਾੜੀ ਆ ਕੁਛ ਹੀ ਕਰਦਾ ਮੈਂ।
ਗੱਡੀ ਰੋਡ ਤੇ।
ਬੰਦੇ ਪਤਾ ਰੋੜਨੀ ਹੈ।
ਲੋ ਜੀ, ਪਹਾੜੀਏ ਸਾਹਿਬ ਹੁਣੀ ਵਿੱਚ ਹੀ ਬੈਠੇ ਆ।
ਭਾਈ ਉਤਰਾ ਗੱਡੀ
ਹੈਂ ਬੜੇ, ਕਿਆ ਹਾਲ ਹੈ, ਕੈਸੇ ਹੋ?
ਕੀ ਹਾਲ ਆ ਸੋਹਣਿਓ?
ਸਨੀ ਦਾ ਗ੍ਰੇਟ
ਕਿਉਂ ਤੇਰੇ ਸੱਤ ਵਾਰ ਤੂੰ ਸਾਲਾ ਸਾਡਾ ਬੜਾ ਵੀ ਨਹੀਂ ਕਿਦਾਂ ਦਾ ਕੁੜਤਾ ਪਾਉਂਦਾ ਇਦਾਂ ਦਾ ਤੂੰ ਪਾਇਆ।
ਆੜਾ
ਲੋ ਜੀ,
ਸਾਡਾ ਬੁੜਾ ਇੱਧਰ
ਹਾਂਜੀ।
ਤੁਸੀਂ ਸਾਲੇ ਇੱਥੇ ਖੜੇ ਬੈਠੇ ਨੇ, ਤੈਨੂੰ ਪਤਾ ਨਹੀਂ ਮੈਂ ਬਲੌਗਰ ਆਇਆ ਮੈਂ।
ਕੈਸੇ ਹੋ? ਕਹਿੰਦਾ ਮੈਂ ਇੱਥੇ ਆ ਬੁੱਗੇ ਭੈਣ ਦੇ ਜੱਫੀ ਨਹੀਂ ਪੈਣ ਦੀ, ਦੇਖੀ ਇਧਰ ਬਾਂਹ ਨਹੀਂ ਆਉਣ ਡਈ ਪੂਰੀ ਮੇਰੀ।
ਸਨੀ
ਮੈਂ ਕਿਹਾ ਸਬਸਕ੍ਰਾਈਬ ਆ ਗਿਆ, ਮੋਟਾ ਆਇਆ ਪਰ ਸਬਸਕ੍ਰਾਈਬ। ਲੋ ਜੀ,
ਚੱਲ ਇੱਧਰ ਚੱਲ ਚਲੋ ਬੰਦਾ
ਐ ਚਲਾਈ
ਕਾਊ ਤੋਂ
ਦੇਖ ਆ ਗਲਤੀ ਮਸਲ ਲਿਆ ਨਹੀਂ ਜਾਣਾ,
ਲੋ ਜੀ, ਹੁਣ ਬੰਦੇ ਆ ਗਏ। ਸਬਸਕ੍ਰਾਈਬ ਬਹੁਤ ਜ਼ਿਆਦਾ ਮੋਟਾ ਆ ਗਿਆ ਆਪਣੇ ਕੋਲ।
ਤੈਨੂੰ 5 ਸਾਲ ਹੋ ਗਏ ਪ੍ਰੈਗਨੈਂਟ ਹੋਈ ਨਹੀਂ, ਤੇਰਾ ਨਿਆਣਾ ਕਦੋਂ ਨਿਕਲਣ ਡਿਆ?
ਮਰ ਗਿਆ ਨਿਆਣਾ ਅੰਦਰ, ਮਰ ਗਿਆ। ਉਹ ਕਹਿੰਦੇ ਨਾ ਤਾਂ ਜਾਣਾ ਨਾ ਠਾ ਜਾਣਾ।
ਹੁਣ ਹੱਥ ਪਾਇਆ ਪੁੱਛਣ ਡਿਆ।
ਲੋ ਜੀ, ਪੜੀਏ ਕਿੱਦਾਂ ਡਿਓਰ ਦੀ ਟੋਪੀ ਲਾ ਕੇ ਆਇਆ ਤੂੰ, ਛਾਇਆ ਪਿਆ।
ਸਵੇਰੇ ਉੱਠਦਾ ਮਾਲਕ।
ਇਹ ਤਾਂ ਖਾਦਾ ਨਹੀਂ, ਸੁੱਕੇ ਧਰੇ ਫਿਰਦੇ ਆ।
ਇਦਾਂ ਕਦੀ ਹੋ ਨਹੀਂ ਸਕਦਾ।
ਸੌਂ ਲੱਗ
ਬਰਾੜ, ਆਂਡੇ ਉਂਡੇ ਕਿੱਦਾਂ ਦਿੱਤੇ ਆ?
ਬੱਚੇ ਰੱਖੇ ਆ ਦੇ ਪਰਾਲੀ ਚੋਂ ਬਾਹਰ ਆ ਗਿਆ।
ਉਹ ਵੀ ਇੱਕ, ਉਹ ਵੀ ਇੱਕ, ਓਏ ਉਹ ਵੀ ਇੱਕ।
ਉਹ ਤਾਂ ਕੱਚਾ ਹੀ ਨਿਕਲਿਆ। ਇੱਕ ਜੀ ਇਹ ਇਹਨੂੰ ਬਣਾਉਣਾ ਤਾਂ ਮੈਂ ਕਿਹਾ ਚੱਲ ਬਾਜੀ ਲਾ ਕਰਾਂਗੇ, ਥੋੜੀ ਧੌਣ ਛੋਟੀ ਰਹੀ। ਚੱਲ ਤੁਹਾਡਾ ਜੀ ਸਹੀ ਹੈ।
ਬਾਜੀ
ਧੌਣ ਤਾਂ ਭੈਣ ਦੀਦੀ ਸੀ।
ਨਹੀਂ ਹੈ ਕਿੱਦਾਂ ਸੀ ਲਿਆ ਕਿੱਦਾਂ?
ਤੈਨੂੰ ਕਿੱਧਰੋਂ ਲੱਗਦਾ ਸੀਨ ਲਈ ਉਹ?
ਨਹੀਂ
ਕਿੱਧਰੋਂ ਹੱਡਾਂ ਪੈਰਾਂ ਦਾ ਖੁੱਲਾ ਇਹਦਾ?
ਨਹੀਂ ਫੇਰ ਰੱਖਿਆ ਗੱਲ ਹੀ ਹੈ।
ਇਹ ਇਦਾਂ ਆਂਡੇ ਉਂਡੇ ਕਢਾਉਣ ਨੂੰ ਆ ਗਾਂ ਉੱਤੇ ਉਠਾਈਦਾ।
ਗਰਮ ਕਰਨ ਨੂੰ।
ਗਰਮ ਕਰ
ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਵਿੱਚ ਹੋ ਗਿਆ।
ਹੂੰ
ਉਹ ਕਹਿੰਦਾ ਵੀ ਜਿਹੜਾ ਡਰੱਗ ਦਾ ਮੁੱਦਾ ਜਿਹਨਾਂ ਲੋਕੀ ਮਰ ਰਹੇ ਆ, ਕਹਿੰਦਾ ਲੋਕੀ ਹੁਣ ਕਹਿੰਦਾ ਜਿਹੜੇ ਅਸੀਂ ਪਿੰਡ ਜਾਂਦੇ ਅਗਲੇ ਨੇ ਤੇ 4 ਮਰ ਗਏ ਤੇ 10 ਮਰੇ ਆ। ਉਹ ਇਹ ਗੱਲੋਂ ਪਿੱਟਦੇ ਵੀ ਭਰਾਵਾ ਵੀ ਸਾਡੇ ਤਾਂ ਨਿਆਣੇ ਮਰੀ ਜਾਂਦੇ, ਤੂੰ ਕਾਹਦਾ ਡੀਐਸਪੀ ਲੱਗਾ ਇੱਥੇ?
ਹੂੰ ਹੂੰ
ਅਸਲ 'ਚ ਭਾਜੀ ਉਹਨਾਂ ਦੇ ਪ੍ਰੈਸ਼ਰ ਹੀ ਬਹੁਤ ਆ। ਇਹਨਾਂ ਨੂੰ ਸਹੀ ਮੰਨਣਾ ਜਿੰਨੇ ਸਾਲੇ ਏਰੀਏ ਬਲੈਕ ਕਰਦੇ ਇਹਨਾਂ ਨੂੰ ਜਾ ਕੇ ਨਾ ਇੱਕ ਮਤਲਬ ਉਹਨਾਂ ਦੀ ਇੱਕ ਅੱਧਾ ਸੈਮੀਨਾਰ ਅਟੈਂਡ ਕਰਕੇ ਇਹਨਾਂ ਨੂੰ ਮਾੜਾ ਮੋਟਾ ਅਕਲ ਨਾਲ ਚੱਲਣਾ ਚਾਹੀਦਾ ਸੀ।
ਪਰ ਨਹੀਂ ਸਿਸਟਮ ਭਾਜੀ ਮਹਿਤਪੁਰ ਦੇ ਕਸਮ
ਹੂੰ
ਪਰ ਇੱਕ ਤੁਹਾਨੂੰ ਪਤਾ ਸਾਡੇ ਏਰੀਏ ਵਾਲਾ ਇੱਕ ਹੋਰ ਵੀ ਬਹੁਤ ਵੱਡੀ ਗਲਤੀ ਕਰਨ ਲੱਗ ਪਏ, ਇਹ ਮੂਹਰੇ ਬਦਮਾਸ਼ੀ ਕਰਦੇ ਪੁਲਿਸ ਵਾਲਿਆਂ ਤੇ, ਸੰਦ ਸੁੰਦ ਦਿਖਾਉਂਦੇ ਉਹਨਾਂ ਨੂੰ।
ਹੂੰ।
ਮਹਿਤਪੁਰ ਹਨਾ।
ਤੈਨੂੰ ਲਾਤਾ ਗਲਤੀ ਉਹ
ਗਲਾਸ ਚ ਮੂੰਹ ਕਰ
ਉਹ ਜਾ ਪਹਾੜੀਆ
ਏਦਾਂ ਦੀਆਂ ਚੀਜ਼ਾਂ ਨਾ
ਦਿੰਦਾ ਬਣ ਜਾਣਾ।
ਚੱਲ ਜਾ ਤੂੰ ਵੀ, ਸਾਲਾ ਕਾਲਿਆ ਇਹ।
ਪਾਇਆ ਕਰ।
ਤੂੰ ਟੱਬ ਚ ਮੂੰਹ ਕਰਦਾ ਜਲਦੀ ਦਾ ਬਣ ਜਾਣਾ ਸੀ, ਤੁਸੀਂ ਤਾਂ ਇਹ ਵੀ ਬਜ਼ਾਰੋਂ ਲਿਆਂਦਾ।
ਉਹ ਚੱਲ ਚੁੱਕ ਕੇ ਆਪਾਂ ਚੱਲੀਏ। ਉਹ ਤਾਂ 100 ਕਰ ਲਿਆ।
ਆਹ ਕਹਿੰਦੇ ਟੱਬ 'ਚ ਮੂੰਹ ਪਾ ਲੈਣਾ, ਜਲ ਜੀਰਾ ਅੱਧਾ ਬਣ ਜਾਣਾ ਹੈਗਾ।
ਪਹਾੜੀਆ ਤੇਰਾ ਥੋੜਾ ਮੂੰਹ ਪਾਉਣਾ ਸੀ।
ਉਹ ਤਾਂ ਸਾਲਾ ਬਲੈਕ ਵਾਟਰ ਬਣਨਾ ਸੀ।
ਬੜੇ ਇੱਧਰ ਰੰਗ ਜ਼ਿਆਦਾ ਗੋਰਾ ਹੁੰਦਾ ਤੇਰਾ।
ਬਲੈਕ ਕਾਫੀ ਬਣਨੀ।
ਚਾਚਾ ਇੰਨਾ ਖਾ ਕੇ ਕੀ ਹੁੰਦਾ?
ਉਹ ਕਹਿੰਦਾ ਇਲੈਕਟ੍ਰੋਨਿਕ ਦੁਕਾਨ ਦੇ ਬੰਦੇ ਨੇ ਆਇਆ ਨਾ ਮੁੰਡਾ
ਆ ਬੱਲੇ ਤੇਰੇ ਹੈਂ
ਹੋਣਾ ਕੀ ਆ, ਬਹੁਤ ਬੁਰਾ ਖਾਂਦੇ ਆ।
ਮਰ ਬਾਹਰ ਘਰ ਪੂਰੀ ਕਰਨ ਦੇ ਹਨਾ।
ਚਾਚਾ ਮੁੰਡਾ ਬਲੌਗ ਬਣਾਉਂਦਾ ਸੀ ਬਹੁਤ ਵਧੀਆ।
ਹੁਣ ਉਹ ਤੂੰ ਭਰਾਵਾ ਮੇਰੀ ਨਾ ਚਾੜਦੀ ਏਦਾਂ, ਹੋਰ ਨਾ ਭੈਣ ਚੋ ਤਕਾਲਾਂ ਨੂੰ ਗਾਲਾਂ ਪੈਣ ਇੱਧਰ।
ਆ ਬਲੂਰ ਦੇ ਟਾਇਰ ਪਾਉਣੇ ਯਾਰ ਨਵੇਂ, ਕਰੋ ਚੰਦਾ ਇਕੱਠਾ,
ਹੈ ਓਏ, ਹੋਰ ਨਾ ਤਕਾਲਾਂ ਨੂੰ ਭੈਣ ਚੋ ਘਰੋਂ ਗਾਲਾਂ ਪੈਣ, ਤੇਰੀ ਆਹ ਕਿੱਧਰੋਂ ਭੈਣ ਤਸਵੀਰ ਆ ਗਈ ਬਣ ਕੇ।
ਕਰੋ ਚੰਦਾ ਇਕੱਠਾ ਯਾਰ। ਘਰੋਂ ਟਾਇਰ ਪਾਉਣਾ, ਘਰ ਵਾਲੀ ਮੈਂ ਕਿਹਾ ਟਾਇਰ ਪਾ ਕੇ ਭੈਣ ਚੋਦ ਆਇਆ ਨਹੀਂ
ਚਲੋ ਹੁਣ ਕੀ ਆ, ਹੁਣ ਤਾਂ ਵਿਆਹ ਵੀ ਹੋ ਗਏ ਹੋਣੇ ਆ।
ਵਿਆਹ ਕੀ ਤੇਰੇ
ਇਹਨੇ ਆਪਣਾ ਮਾਲ ਚ ਰੱਖੇ।
ਨਹੀਂ ਸਾਹਿਬ ਕੀ ਕਹਿੰਦਾ ਇਲੈਕਟ੍ਰੋਨਿਕ ਦੁਕਾਨ ਦੇ
ਵਰਗਾ ਦਾ ਮੁੰਡਾ
ਹਾਂ ਤੇ ਬਸ ਵੇ, ਫਿਰ ਹੁਣ ਕਿਆ ਕਾਹਦੀ ਟੈਨਸ਼ਨ ਆ।
ਆਇਆ ਕੀਤਾ ਨੀ ਤੂੰ ਫੋਨ?
ਨਹੀਂ ਤੇ ਫੇਰ ਕੋਈ ਰਿਸ਼ਤੇਦਾਰ ਦੇਖ ਲੈਣਗੇ ਉਹ ਤਾਂ।
ਉਹ ਫਿਰ ਰਿਸ਼ਤੇਦਾਰ ਫਿਰ ਤੈਨੂੰ ਪਤਾ ਬੋਲਦੇ ਰਹਿੰਦੇ ਆ, ਉਹ ਉਦਾਂ ਹੀ ਪਤਾ ਬੋਲਣਾ ਹੀ ਉਹਨਾਂ ਨੇ, ਇੰਨੀ ਟੈਨਸ਼ਨ ਥੋੜੀ ਲਈਦੀ।
ਨਹੀਂ ਨਹੀਂ ਭਰਾ,
ਚੱਲ ਲਾਲਾ ਹੁਣ,
ਤੂੰ ਭੈਣ ਚੋ ਮੈਨੂੰ
ਮੈਂ ਕਹਿੰਦਾ ਮੈਂ ਜਾਣਾ, ਇਦਾਂ ਨਹੀਂ ਜਾਂਦਾ ਇੱਥੋਂ।
ਲਾਲਾ ਲਾਲਾ ਬੱਲੇ ਤੇਰੇ।
ਓਏ ਇਹ ਮੂੰਹ ਤੋਂ ਮੱਖੀ ਨਹੀਂ ਉੜਦੀ।
ਹੈਂ
ਅਜਾ ਛੇੜ ਗੱਲ ਸੁਣ, ਉਧਰ ਆਦੇ ਦਰਿਆ 'ਚ ਮੱਛੀਆਂ
ਉਹ ਨਹੀਂ ਚੱਕਣ
ਲੋ ਵੀ ਪਹਾੜੀਆ ਸਾਹਿਬ,
ਹਾਂਜੀ,
ਪਹਾੜੀਆ ਸਾਹਿਬ ਬਲੌਗ ਵਿੱਚ ਆਏ ਆਪਣੇ, ਤੇ ਬਲੌਗ ਨੂੰ ਚਾਰ ਚੰਨ ਲੱਗ ਜਾਣੇ ਆ।
ਚਾਰ ਚੰਨ ਲੱਗਣਗੇ ਅੱਜ।
ਉਹ ਚਾਚਾ ਮਗਰ ਬੈਠਾ ਹੈ।
ਚਾਚੂ।
ਚਲੋ ਲੰਗਰ ਪਾਣੀ ਹੋ ਗਿਆ ਜੀ ਸਟਾਰਟ। ਤੇ ਲੋ ਜੀ ਮਾਹੌਲ ਦੇਖੋ। ਲੋ ਜੀ ਚਲੋ ਜੀ।
ਆਪਣਾ ਅੱਡਾ ਉਹ ਆ। ਲੋ ਵੀ ਸੰਗਤਾਂ ਆਈ ਜਾਂਦੀਆਂ ਆ, ਮਾਹੌਲ ਬਣੀ ਜਾਂਦਾ। ਕਿਉਂ ਮਾਹੌਲ ਬਣੀ ਜਾਂਦਾ?
ਬਣ ਗਿਆ ਜੀ ਪੂਰਾ ਜੀ ਪੂਰਾ।
ਤੇ ਆਪਣਾ ਅੱਡਾ ਇਹ ਆ ਜੀ। ਅੱਡਾ ਤਾਂ ਸਾਰਾ ਆਪਣਾ ਹੀ ਆ ਉਦਾਂ, ਬਸ ਆਪਣੀ ਸੇਵਾ ਇੱਧਰ ਹੀ ਆ। ਤੇ ਇਹ ਰੱਖੋ ਜੀ ਇਦਾਂ ਆ ਗਿਆ ਹੁਣ ਸਾਰਾ ਠੀਕ ਆ। ਮਨ ਸਹੀ ਆ, ਸਹੀ ਆ, ਓਕੇ ਆ। ਲੋ ਜੀ, ਤੁਸੀਂ ਦੇਖ ਸਕਦੇ ਆ ਸੰਗਤਾਂ ਦਾ ਇਕੱਠ ਤੇ ਸੇਵਾਦਾਰ ਸਾਡੇ ਸੇਵਾਦਾਰ ਇਹ ਰਹੇ ਆ ਸਾਡੇ ਸੇਵਾਦਾਰ ਜੀ। ਆ ਸੇਵਾਦਾਰ ਹੀ ਆ ਸਾਡੇ। ਲੋ ਜੀ, ਵਧੀਆ ਵਧੀਆ। ਹਲਵਾਈ ਭੱਜਿਆ ਓਏ। ਇਹ ਆਪਣਾ ਆ ਗਿਆ ਹਲਵਾਈ। ਹਲਵਾਈ ਉਦਾਂ ਚੱਲ ਚੜ੍ਹਦੀ ਕਲਾ ਚ ਹੀ ਆ ਸਾਰੇ ਉਦਾਂ ਤਾਂ। ਸਾਰੀਆਂ ਸੰਗਤਾਂ ਸੇਵਾਦਾਰ ਖੜੇ ਆ। ਬੱਲੇ ਮਹਾਰਾਜ ਤੇਰੇ। ਇੱਧਰ ਹੋ ਜਾਓ, ਇੱਥੇ ਖੜੇ ਹੋ ਜਾਓ। ਗੱਡੀ ਮੈਂ ਕਿਹਾ ਰੋਡ ਤੇ ਲੱਗੀ ਸੀਗੀ। ਲੋ ਜੀ, ਹੈਂ ਲਾਈਵ ਚੱਲਦਾ ਵੇ।
ਆਪਾਂ ਕਰ ਲੈਣੀ ਹੈ।
ਹੈਂ
ਬਣਾ ਲਈ ਆਪਾਂ ਸੇਵਾ ਸੂਵਾ ਕਰ ਲਾਂਗੇ।
ਕਰ ਲੈਣੀ, ਕਰ ਲੈਣੀ ਆ। ਇੱਥੇ ਘੁੰਮ ਲਿਆ, ਵੀਡੀਓ ਬਣਾ ਦੇ।
ਲੋ ਵੀ ਇਹ ਤੁਹਾਨੂੰ ਬੰਦੇ ਨੂੰ ਮਿਲਾਉਣਾ। ਇੱਧਰ ਆ, ਇਹ ਬਾਲਾ ਡਾਉਣ ਕਰਾਏ ਕਿੱਥੋਂ?
ਆਪਣੇ ਘਰੇ ਸੱਦਿਆ ਬੰਦਾ ਸਪੈਸ਼ਲ।
ਹਾਂ, ਹੋਰ ਬਾਈ
ਹੁਣ ਮੈਂ
ਓ ਯਾਰ, ਓਏ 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 ਓਏ, ਨਹੀਂ ਟੋਰ ਤੇਰੀ ਆ ਤਾਂ ਟੋਰ ਤੇ ਐਂਡ ਕਰਾਈ ਪਈ ਐਂਡ। ਹੈਂ, ਉਹ ਬੱਲੇ ਭਲਵਾਨਾ, ਤੂੰ ਸੰਗੀ ਗਲੀ ਨਾ, ਇੱਧਰ ਅੰਦਰ ਆ ਜਾ, ਅੰਦਰ ਆ ਜਾ ਭਰਾਵਾ, ਆ ਜਾ। ਲੰਗਰਾਂ ਦੇ ਬਾਦਸ਼ਾਹ ਲੇਟ ਆਏ ਆ, ਲੰਗਰ ਦਾ ਬਾਦਸ਼ਾਹ ਮੁੱਕ ਗਿਆ, ਮਤਲਬ ਲੰਗਰ ਦਾ ਪਿਆ ਆ, ਮਤਲਬ ਕਿ ਚਲੋ ਸਮਾਪਤੀ ਹੋ ਚੁੱਕੀ ਹੈ ਜੀ।
ਲੰਗਰ ਆ ਦੇ, ਸੰਗਤ ਚਲ ਗਈ ਆ
ਬਹੁਤ ਵਧੀਆ ਰਿਹਾ ਲੰਗਰ, ਵਾਧੂ ਆ ਨਾ?
ਜੀ, ਵਾਧੂ ਵਾਧੂ।
ਵਾਧੂ ਆ। ਚਲੋ ਜੀ, ਬਹੁਤ ਵਧੀਆ ਰਿਹਾ। ਤੇ ਲੋ ਵੀ ਸਮਾਪਤੀ ਹੋ ਚੁੱਕੀ ਆ ਤੇ ਆ ਸੇਵਾਦਾਰ ਨਾਲ ਨਾਲ ਸਫਾਈ ਵੀ ਕਰਦੇ ਆ। ਜਿੰਨਾ ਖਲਾਰਾ ਪਿਆ ਕੱਪਾਂ ਗਲਾਸਾਂ ਇਹਨਾਂ ਦਾ, ਇਹ ਨਾਲ ਨਾਲ ਸਫਾਈ ਵੀ ਚੱਕੂਗੇ, ਸਾਫ਼ ਕਰਕੇ ਜਾਊਗੇ। ਇਹ ਵਧੀਆ ਗੱਲ ਆ ਵੈਸੇ। ਤੇ ਹੁਣ ਇਹ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆ ਤੇ ਕੁਛ ਕੁ ਵੀਡੀਓ ਤੁਹਾਨੂੰ ਦਿਖਾਉਂਦੇ ਆ ਅੱਗੇ, ਤੇ ਜਲਦੀ ਮਿਲਦੇ ਆ ਅਗਲੇ ਬਲੌਗ 'ਚ। Thank you.
ਇਹ ਤਾਂ ਆਹ ਹੁੰਦੀ ਸੇਵਾ ਤੇ ਪਵਾਏ ਕਿ ਨਹੀਂ ਗਲਾਸ ਆ ਲੈਣੇ ਆ।
ਗਲਵਜ਼ ਆ ਮੈਂ ਦਿਖਾਇਆ ਤੇ ਬਾਦਸ਼ਾਹ ਦੇਖਾ ਪੂਰੇ ਟਾਈਮ ਤੇ ਆਇਆ, ਤੇ ਇਦਾਂ ਹੋ ਸਕਦਾ ਕਿ ਰੋਟੀ ਨਾ ਮਿਲੀ ਹੋਵੇ ਇਹਨੂੰ? ਨੇੜੇ ਤੇੜੇ ਜਿੰਨੇ ਵੀ ਪ੍ਰੋਗਰਾਮ ਵਾਲੇ ਲੰਗਰ ਲੁੰਗਰ ਆ, ਵੀਰ ਜੀ ਐ ਟਾਈਮ ਤੇ ਪਹੁੰਚਦੇ ਆ। ਹੈਂ, ਪਰ ਆਇਆ ਤਾਂ ਚੱਲ ਫੇਰ ਵੀ ਟਾਈਮ ਦੇ ਮੌਕਾ ਸਾਂਭ ਗਿਆ। ਹੈਂ, ਆ ਬੰਦਾ ਤੁਹਾਨੂੰ ਉੱਥੇ ਵੀ ਖੜਾ ਦੇਖਿਆ ਹੋਊਗਾ ਲੰਗਰ ਖਾਂਦਾ ਹੁਣੀ ਆ 5 ਮਿੰਟ ਪਹਿਲਾਂ ਦਾਲ ਨਾਲ, ਹੁਣ ਆ ਕਿਤੇ ਟਾੜ ਤੇ ਬਹਿ ਗਿਆ।
ਸਬਜ਼ੀ ਨਾਲ ਛਕਣੇ ਆ, ਉੱਥੇ ਦਾਲ ਨਾਲ ਖਾਧਾ ਹੀ।
ਹੈਂ, ਕਿੱਦਾਂ
ਕਹਿੰਦਾ ਉੱਥੇ ਦਾਲ ਨਾਲ ਖਾਧਾ, ਇੱਥੇ ਸਬਜ਼ੀ ਨਾਲ ਖਾਣੇ ਆ।
ਨਾ? ਵਧੀਆ ਵਧੀਆ। ਤੇ ਹੁਣ ਮਿਲਦੇ ਆ, ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਆ ਤੇ ਮਿਲਦੇ ਨਵੇਂ ਬਲੌਗ 'ਚ ਹੈਗਾ, ਤੁਹਾਨੂੰ ਜਲਦੀ ਮਿਲਦੇ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।